ਜੀ ਸਤ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਮਹਿਤਾਬ ਡੇਰੀ ਫਾਰਮ ਤੇ ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਮਾਲਾ ਖੇੜੀ ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਤਿੰਨ ਝੋਟੀਆਂ ਦਿਖਾਵਾਂਗੇ ਦੋ ਗੱਬਣ ਗੱਬਣਾ ਤਿਆਰ ਤੇ ਇੱਕ ਤੋਕੜ ਗੱਬਣਾ ਝੋਟੀ ਦਿਖਾਵਾਂਗੇ ਆਪਾਂ ਪਹੁੰਚੇ ਹਾਂ ਬਾਈ ਛੇਰੇ ਦੇ ਕੋਲ ਤੇ ਆਰੋ ਕਰਦੇ ਹਾਂ ਬਾਈ ਨਾਲ ਗੱਲਬਾਤ ਸਾਸੀਗਲ ਪਾਜੀ ਸਤਿ ਸ਼੍ਰੀ ਅਕਾਲ ਜੀ। ਹੋਸ ਨਾ ਡੀ ਟੈਕ ਜੀ। ਵਧੀਆ ਵਧੀਆ ਕਿਰਪਾ ਜੀ ਮੈਨੂੰ ਆਮ ਦਾਸ ਦੇ। ਚਲੋ ਕਿਰਪਾ ਚਾਹੀਦੀ ਆ ਜੀ। ਬਈ ਜ ਆਪਣਾ ਨਾਮ ਤੇ ਟਰੈਸ ਦੱਸਿਓ। ਨਾਮ ਮੇਰਾ ਸ਼ੇਰਾ ਜੀ ਪਿੰਡ ਮਾਲਾ ਗੜੀ ਤਸਵੀਰ ਹੈ ਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਫੋਨ ਨੰਬਰ 98145 ਦੇ 664। ਠੀਕ ਆ ਜੀ। ਹਾਂ ਜੀ। ਲੈ ਆਂਦੀਆਂ ਨੀਲੀਆਂ ਪੂਰੀਆਂ। ਹਾਂ ਜੀ ਲੈ ਗਈ ਜੀ ਨੀਲੀ ਪੂਰੀ ਜਾਂਦੀ ਇਹਦੇ ਛੋਟੀ ਨੇ ਚੌਂਗੀ ਐ। ਅੱਛਾ ਜੀ। ਇਹ ਜੀ ਪਹਿਲਾਂ ਸੂਤ ਹੋਈ ਆ ਤੇ ਚੌਂਗੀ ਦੰਦੀ ਐ ਛੋਟੀ ਸੂਈ ਹੋ। ਠੀਕ ਆ ਜੀ। ਮੰਨ ਲਓ ਕਿ ਕਾਨੂੰਨ ਜੀ ਕੱਟੀ ਆ ਜੇ। ਅੱ ਪਰਣੀ ਉਹਨਾਂ 3 ਮਹੀਨਿਆਂ ਦੇ 4 ਮਹੀਨਿਆਂ 1.5 ਮਹੀਨਾ ਗਾਂ ਬਣੀ ਉਹ ਹੋ ਗਿਆ ਵਾ ਅੱਛਾ ਜੀ ਤੇ 8 ਕਿਲੋ ਦੁੱਧ ਮੰਗੂਗੀ ਮੈਂ ਦੁੱਧ ਤਿਆਰ ਆ ਠੀਕ ਹੈ ਠੀਕ ਹੈ ਜੀ ਤੇ ਅਗਲੇ ਹਾਂਦੀ ਵਿੱਚ ਕਿੱਲ ਕਰਕੇ ਦਵਾਂਗੇ ਆਪਾਂ ਉਹਨਾਂ ਦਾ ਦੋ ਜੱਤਾ ਰਾਂ ਹੁੰਦੀਆਂ ਵਾ ਠੀਕ ਹੈ ਠੀਕ ਹੈ ਦਵਾਂਗੇ ਗਾਂ ਨੂੰ ਅਗਲੇ ਸੂਜੇ ਨੂੰ ਵੀਰ ਭਰਾ ਮੰਗੂਗੀ ਆਪਣਾ ਤਾਂ ਆਜ ਬੜੇ ਤੋਂ ਬੜਾ ਤੁਹਾਨੂੰ ਪਤਾ ਹਾਂਜੀ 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 ਬਿਲਕੁਲ ਸਹੀ ਗੱਲ ਹੈ ਦੇਖੋ ਵੀਰ ਭਰਾ ਬਣਾ ਲੈ ਤੇ ਘਰ ਤੋਂ ਘੱਟ ਨਹੀਂ 1.5-2 ਲੱਖ ਰੁਪਏ ਦੀ ਝੋਟੀ ਆ ਬਿਲਕੁਲ ਬਿਲਕੁਲ ਜੀ ਸੋਹਣਪੂਣਾ ਜਿਹੜਾ ਬਹੁਤ ਹੀ ਆ ਗਿਆ ਵਾ ਜਿਉਂ ਜਿ ਬਾਕੀ ਕੁਆਲਿਟੀ ਵੇਖੋ ਝੋਟੀ ਦੇ ਵਿੱਚ ਵਿੱਚ ਜੀ ਗੱਡੀ ਬਿਲਕੁਲ ਸਹੀ ਗੱਲ ਹੈ ਜੀ ਲਓ ਜੀ ਫਾਕੀ ਤੁਹਾਨੂੰ ਖੋਲ ਕੇ ਆਪਾਂ ਦਿਖਾਉਂਦੇ ਆ ਤੇ ਫੇਸਵਾਰਟ ਵੀ ਕਰ ਸਕਦੇ ਜੇ ਚੈੱਕ ਹਨ ਤੁਹਾਨੂੰ ਕਿਹੜਾ ਮੂਹ ਆ ਪੜਾ ਥਾ ਲੱਗਾ ਬ੍ਰੇਕ ਤੇ ਚਾਰ ਦੰਦ ਬਈ ਕਿਸੇ ਆ ਚਾਰ ਦੰਦ ਚਾਰ ਬੰਦ ਠੀਕ ਲਓ ਜੀ ਚਾਰ ਦੰਦ ਤੇ ਨੀਲੀ ਤੇ ਪੂਰੀ ਆ ਗਈ ਇਸ ਤਰ੍ਹਾਂ ਦਾ ਮੌਕੇ ਦੇ ਦੁੱਧ ਆਜ ਤੱਕ ਵੀ ਕੋ ਤਿਆਰ ਆ ਤੇ ਗਾਂ 1.5 ਮਹੀਨਾ ਬਣੀ ਨੂੰ ਵੀ ਹੋ ਗਿਆ ਵਾ ਤੇ ਭਾਈ ਸੱਜਰ ਦਾ ਫਿਰ ਕਿੰਨਾ ਵੀ ਰਿਆਰ ਕੜਾ ਸੱਜਰ ਵੀ ਜੀ ਨੇ 12 ਕਿਲੋ ਦੁੱਧ ਦਾ ਜੀ ਤੇ ਇਸ ਟਾਈਮ ਤੇ ਵੀਰਪਰਾ ਵਜੇ ਨਾ ਲਾਵੇ ਮੰਨ ਲਓ ਕਿ ਅਰੇ ਵੱਧ ਤੋਂ ਵੱਧ 11 ਕਿ ਬਜੇ ਦਾ ਟਾਈਮ ਹੈ ਆਪਾਂ ਚੋ ਹੀ ਲੈਂਦੀ ਏ ਠੀਕ ਹੈ ਠੀਕ ਹੈ ਲਗੜੀ ਕਿਵਾਈ ਜਿਹੜੀ ਹੋਈ ਜਿਹੜੀ ਹੋਈ ਨੁਚੜੀ ਜਾਂਦਾ ਆਪਾਂ ਕੀ ਫੇਰ ਵਾਲੀ ਸਿੰਗ ਤੁੰਗ ਜਿਹੜਾ ਹੈ ਨਾ ਰਿੰਗ ਸਿੰਘ ਮੈਂ ਕਈਆਂ ਵੀਰਪਰਾ ਕਹਿੰਦੇ ਥੱਲੇ ਕੁਝ ਵੀ ਨਹੀਂ ਜਾਂਦਾ ਤੇ 8 ਕਿਲੋ ਦੁੱਧ ਵੀਰ ਦਸੀ ਜਾਂਦਾ ਤੇ ਆਪਣਾ ਓਡੀਅਮ ਦਾ ਵੀ ਆਪਾਂ ਐ ਕਰਕੇ ਥੱਲੇ ਉਹ ਤੇ ਫੇਰੇ ਹੀ ਮੰਨ ਲਓ ਪਾਉਣੀ ਵੀ ਦੀ ਹਾਂਜੀ ਹਾਂਜੀ ਆਪਾਂ ਨੂੰ ਇਹ ਵੀ ਆਈ ਤੇ ਗਈ ਠੀਕ ਹੈ ਠੀਕ ਹੈ ਜੀ ਲਓ ਜੀ ਨੀਲੀ ਪੂਰੀ ਬੰਦੀਆਂ ਦੀ ਡਿਮਾਂਡ ਹੁੰਦੀ ਹੈ। ਬੇਸ਼ੱਕ ਆਣ ਕੇ ਆਪਣੇ ਲੋਡਾਂ ਵਿੱਚ ਚੋਕੇ ਖੜੇ ਆਪਣੇ ਕੋਲ। ਠੀਕ ਹੈ ਠੀਕ ਹੈ ਜੀ। ਤੇ ਕੀ ਮੁੱਲ ਪਾਈਏ ਦਾ ਹਰ? ਮੁੱਲ ਵੀ ਜੀ ਦੇ ਦਈਏ 60000 ਦੇ। ਹਾਂ ਨਹੀਂ ਕਰੀਏ 200 ਰੁਪਏ ਛੋੜ ਲਾਈ। 200 ਵਾਲਾ ਛੋੜ ਲਈ। ਇੰਨੇ ਜੀ ਹਵਾਨਾ ਆ ਆਪਾਂ ਦੇ ਦਈਏ ਫਿਰ 50 ਦੀ ਦੇ ਦਈਏ। 50 ਦੀ? ਹਾਂ ਜੀ। ਹੈ ਗਈ ਕਸਰ ਕੋਈ? 2000 ਛੜ ਦਾਂਗੇ 48000 ਤੇ 200 ਰੁਪਏ ਛੋੜ ਹੀ ਕਰਾਂਗੇ। ਠੀਕ ਹੈ ਲਓ ਜੀ 48000 ਚੋਂ 200 ਰੁਪਿਆ ਛੋੜ। ਹਲੋ। ਲੋਕ ਜੀ ਦੂਜੇ ਨੰਬਰ ਤੇ ਭਾਈ ਦੱਸਿਓ ਆ ਨੀਲੀ ਰਵੀ ਦੂਜੇ ਨੰਬਰ ਤੇ ਨੀਲੀ ਨੀਲੀ ਰਵੀ ਆ ਹਾਂਜੀ ਹਾਂਜੀ ਇਹ ਦੂਜਾ ਸੁਹਾਗ ਸੋਣ ਵਾਲੀ ਜੀ ਬਿਲਕੁਲ ਪਿਆਰੀ ਆ ਦਿਨ ਦੋਲੇ ਜੇ ਚੌੜ ਲੈ ਜੇ ਖਣਕ ਵਾਲੀ ਬਹੁਤ ਸੋਹਣੀ ਏ ਝੋਡੀ ਦੀ ਅੱਛਾ ਜੀ ਤੇ ਹੈ ਵੀ ਪਤਲੀ ਚਮੜੀ ਦੀ ਬਿਲਕੁਲ ਫਰੀਕ ਚਮੜੀ ਏ ਕੋ ਠੀਕ ਆ ਭਾਈ ਕਹਿੰਦਾ ਪਹਿਲਾਂ ਨੇ 12 ਕਿਲੋ ਦੁੱਧ ਭਰਿਆ ਜੇ ਆਰ ਕੀ ਵੇਖੋ 13 ਦੇ ਜੇ 14 ਦੇ ਜੇ ਜਾਂ 12 ਦੇ ਜੇ ਅੱਛਾ ਜੀ ਜਿੰਨਾ ਕਿ ਦੁੱਧ ਭਰੂਗੀ ਖਣ ਭਾਂਡੇ ਦੀ ਬੜੀ ਜਿਆਦਾ ਸਾਗ ਆ ਠੀਕ ਆ ਠੀਕ ਆ ਚੱਕ ਗਾਵਾਂ ਜਾਣਾ ਲਿਆਵਾ ਵੱਡਾ ਤਾਂ ਨਹੀਂ ਵਰਦੀ ਖੰਦੇ ਕਰਨ ਵਾਲੀ ਬਾਕੀ ਆਪਾਂ ਖੋਲ ਕੇ ਚਲਾ ਕੇ ਉਤੋਂ ਦੇ ਵਿੱਚ ਠੀਕ ਹੈ ਜੀ ਤੇ ਕਿੰਨਾ ਟਾਈਮ ਖੜੀ ਇਹਨੇ ਵੀ ਜੀ 2-4 ਦੇਣੀਆਂ ਵੱਧੋ ਵੱਧ ਕੇ اچھا ਜੀ 2 ਲੈ ਦੇ 4 ਲੈ ਦੇ ਤਿਆਰੀ ਜੀ ਆਪੋ ਦੀ ਕਰ ਲਈਦਾ ਵੀ ਛੱਡਾ ਲਾਇਆ ਪਿਆ ਕਰਮਾਲੀ ਨੇ ਬਾਕੀ ਮੈਣ ਮੁੱਦਾ ਵਿੱਚ ਜੇ ਫੜ ਭਾਡੇ ਦਾ ਥਣ ਭਾਂਡਾ ਦੇਖੋ ਸਹੀ ਕਰਮਾਂ ਵਾਲੀ ਨੇ ਸੱਦੇ ਜੋਣੀ ਆਣ ਅੱਜ ਘਰਾਂ ਨੂੰ ਬੰਦਣਾ ਜਿੱਦਾਂ ਆਣ ਤਿਆਰ ਹੋ ਵੀ ਤੇ ਬਾਕੀ ਥਣ ਥਣ ਜਿਹੜਾ ਇਹਨ ਜਿੱਟ ਜਿੱਟ ਤੇ ਲੱਗਾ ਹੋਇਆ ਕੱਲਾ ਕੱਲਾ ਚੋਮਾ ਨੁਕਰਾਂ ਦੀ ਕਰੋ ਜੀ ਚੈੱਕ ਕਿਓ ਕਿਓ ਬਾਬਾ ਜੀ ਲਾਗੇ ਨੂੰ ਚੈੱਕ ਕਰ ਸਕਦੇ ਜੀ ਤੁਸੀ ਲਾ ਟੁੱਲਾਂ ਜਿਹੜੀਆਂ ਬਹੁਤ ਜ਼ਿਆਦਾ ਲੰਗੀਆਂ ਹੋਈਆਂ ਦੋ ਚਾਰ ਇਹ ਵੀ ਕੱਢ ਜਾਣੀਆਂ ਛੋਟੀ ਨੇ ਹਜੇ ਫਿਰ ਵੀ ਕਰਮਾਲੀ ਨੇ ਪੂਰੀਆਂ ਪੰਡਾਂ ਵਧੀਆਂ ਲੱਗਾ ਵਾ ਇਹ ਲੰਦ ਪੰਡ ਲੋ ਜੀ ਫੇਸ ਕੁਆਲਟੀ ਚੈੱਕ ਕਰ ਸਕਦੇ ਜੀ ਬਹੁਤ ਸੋਹਣੀ ਹੁੰਦੀ ਛੋਟੀ ਜੰਮੀ ਹੈਗੀ ਠੀਕ ਹੈ ਠੀਕ ਹੈ ਜੀ ਕੱਦ ਵਜਿੰਦੀ ਵੀ ਚੰਗੀ ਆ। ਬੱਚਾ ਕਿ ਤੁਹਾਨੂੰ ਕੱਦ ਵਜਿਹੜਾ ਚੰਗਾ ਚੁੰਡੀ। ਇਹ ਹੈ ਜੀ ਆ ਵੀ ਸਿੰਦਲ ਵੀ। ਉਹ ਜਿਹੜੀ ਸਾਈਡ ਤੋਂ ਤੁਹਾਨੂੰ ਨੇ ਥਲਾਂ ਦਾ ਸਾਇਕਲ ਚੱਕ ਕਰਿਓ ਬਾਈ ਜੀ ਪਰੇਮ ਬੜ ਜਾ। ਮਰੀ ਆਰਟ ਦੇ ਪਰ ਦਰਦੀਆਂ ਥੋੜਾ ਥੋੜਾ। ਜੀ ਜੀ। ਇਹ ਜਮਨ ਲੱਗ ਰਿਹਾ ਕਲਾ ਕਲਾ ਥਾਲੇ ਦਾ ਹੈ ਵੀ ਜਿਹੜੀਆਂ ਪਾਉਣ ਨੂੰ ਵਿਸੇ ਲੱਗੇਗਾ। ਠੀਕ ਹੈ ਠੀਕ ਹੈ ਜੀ। ਤੇ ਕੀ ਬਾਈ ਜੀ ਮੋਲੇ ਰਹਿ ਰਹੇ? ਹੋਲ ਵੀਤੀ ਕਰ ਲਈਏ ਦਾ 121 10 ਦੀ ਦੇ ਦिए 10 ਦਾ ਜੀ ਹਾਂਜੀ ਕਿ ਕਰ ਸਰ ਕੋਈ ਕਰ ਦਈਏ ਮੈਂ ਸਰ ਹਾਂਜੀ 5 ਦੀ ਦੇ ਦिए 15 ਦੀ ਹਾਂਜੀ ਹੋਰ ਵੇਖੋ ਜੀ ਕਿ ਉਹ ਛੱਡ ਦਈਏ ਜਾਣ ਦੀਏ ਜਾ ਜੀ 95 ਦੀ ਦੇ ਦिए ਕਿਹਾ ਛੱਡ ਦਈਏ ਸਾਰੀ ਛੱਡ ਦਈਏ ਮੈਂ ਨਾ 92 ਦੀ ਦੇ ਦिए 99 ਦੀ ਬਣਦੀ ਪੂਰੇ 90 ਦੀ ਵੀਰ ਜੀ 200 ਰੁਪਿਆ ਛੋਟ ਕੋਤਲਾ ਆਪਾਂ ਰਹਿਣੇ ਕੋਤਲੇ ਹੁਣ ਆ ਨਹੀਂ ਦੇਣੇ ਹੁਣ ਵੀਰ ਭਰਾ ਛੋਟਾ ਵਾਲਾ ਫੋਨ ਕਰਾਵੇ ਅੱਛਾ ਜੀ ਹੁਣ 2000 ਰੁਪਏ 2000 2000 ਦੀ ਕਸਰ ਆ ਕੇ ਵੀਰ ਜੀ ਮੈਂ ਦੇਤੀ ਠੀਕ ਹੈ ਠੀਕ ਹੈ ਲੋ ਜੀ ਬਾਤ ਕੱਢ ਚੰਗਾ ਆ ਗਿਆ ਮੈਂ 99 ਦੀਆਂ ਨਾ ਪਾਉਣੀ ਨਹੀਂ ਤੇ ਚਲੋ 90 ਦੀ ਨਿਕਲ ਗਿਆ ਮੂੰਹੋਂ ਠੀਕ ਹੈ ਠੀਕ ਲੋ ਜੀ 9000 ਦੀ ਮੀਂਹ ਜੀ ਰਾਈ ਇਹ ਆ ਜੂਨ ਸਿੱਧੇ ਨੰਬਰ ਤੇ ਇਹ ਪੈਣੀ ਕਿਵੇਂ ਆ ਇਹ ਵੀ ਜੀ ਦੂਜਾ ਸਵਰ ਘਟੀ ਲੱਗੀ ਸੋਨਾ ਸੈਂਟ ਕੁਆਲਟੀ ਦੇ ਵੇਖੋ ਕਿ ਨਹੀਂ ਸੋਹਣੀ ਆ ਤੇ ਇਹ ਵੀ ਤਿਆਰੀ ਆ ਇਹਨੇ ਦਿਨ ਉਹਦੇ ਨਾਲੋਂ ਥੋੜੇ ਜਿਹਾ ਵੱਧ ਲੈ ਜਾਣੇ ਆ ਅੱਛਾ ਮਾਂ ਦੀ ਚੰਗੀ ਇਹ ਦੁੱਧ ਦੀ 1500 ਕਿਲੋ ਦੀ ਮੈਂ ਦੀ ਗਰੰਟੀ ਆਈ ਜੀ ਇਧਰ ਕੋਈ ਆ ਠੀਕ ਆ ਲਾ ਇੱਕ 15 ਪੈ ਗਿਆ ਕੱਲੇ ਕਰਨ ਵਾਲੇ ਆ ਹਾਂ ਜੀ ਤੇ ਬਾਨਾ ਵੇਦਿਆ ਇਧਰੋਂ ਕਿੰਨਾ ਕਿੰਨਾ ਜੀ ਜ਼ਿਆਦਾ ਜਿਹਾ ਹਵਾਨੇ ਦੇ ਆ ਇਹ ਬਹੁਤ ਜ਼ਿਆਦਾ ਇਹ 15 16 ਕਿਲੋ ਮੈਂ ਦੀ ਮੈਂ ਦੁੱਧ ਦਿੰਦੀ ਆ ਅੱਛਾ ਜੀ ਹਾਂ ਜੀ ਪਤਲੇ ਪਤਲੀ ਦੇਖੋ ਕਾਲਪਰਗੀ ਹੈ ਠੀਕਾ ਠੀਕਾ ਲਓ ਜੀ ਪਤਲੇ ਚਮ ਵਾਲੀ ਇਹ ਵੀ ਆ ਗਈ ਤੇ ਨਾਲ ਉਹ ਬਾਤ ਮਾਲ ਹੋਈ ਬਈਆ ਉਹ ਥਣ ਭੰਡੇ ਨੇ ਵੀ ਜੀ ਦੁੱਧ ਕੱਢਣਾ ਵਾ ਤੇ ਥਣ ਭੰਡੇ ਇਤਨ ਬੜਾ ਕਰਮਾ ਵਾਲੀ ਨੂੰ ਗਾਵਾਂ ਤੋਂ ਵੀ ਵੱਧ ਲੱਗਾ ਹਸਾਂ ਦਾ ਜੀ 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 ਜ ਆਪਣਾ ਦਾ ਸਾਇਗਪ ਜਿਹਦਾ ਹੈ ਨਿੱਠ-ਨਿੱਠ ਤੇ ਲੱਗਾ ਪਿਆ ਵਾ 15 ਲੀਟਰ ਪੈ ਕਿਹਾ ਗਾਰੰਟੀ ਤੇ ਆਈ ਆ ਤੇ ਆ ਕਸ ਵਾਲੇ ਜੀ ਬਾਕੀ ਸਿੰਘ ਤੇ ਨਟ ਨਾ ਜਿਹੜੀਆਂ ਬਹੁਤ ਜ਼ਿਆਦਾ ਵਾ ਹਵਾਲੇ ਤੇ ਤੂੰ ਤਾਂ ਕਿਹੜਾ ਹਵਾਲਾ ਬਣਾ ਲੈਣਾ ਇਹਨੇ ਵੀ ਜੇ ਲੋਕ ਜੇ ਮਗਲੀ ਸਾਈਡ ਤੋਂ ਆਪਣਾ ਕਰਮ ਹੈ ਕੀ ਕਰਦੀ ਕੌਣ ਯਾਰ ਵੀ ਸੈਰ ਤੋਂ ਕਿੱਕ ਕਰ ਸਕਦਾ ਹੈ ਥਾਣਾ ਦਾ ਸੈਰ ਜਿਹੜਾ ਬਹੁਤ ਚੰਗਾ ਆ ਗਿਆ ਮਾਲ ਵੀ ਜੀ ਲੈਈਦਾ ਪਰ ਲੈਈਦਾ ਦੁੱਧ ਵਾਲਾ ਮਾਲ ਪੜ ਗਿਆ ਠੀਕ ਹੈ ਠੀਕ ਹੈ ਜੀ ਹਾਂ ਜੋਦੜਾ ਆਪਾਂ ਕਿਹੜੀ ਕਿਹੜੀਆਂ ਵੱਡੀਆਂ ਮੱਝਾਂ ਦੁੱਧ ਵਾਲੀਆਂ ਪਾਈਆਂ ਨੇ ਮੈਂ ਤੋਂ ਮੈਂ ਵੀ ਖਰਾ ਆਪਣੇ ਲੈ ਗਏ ਹਾਂ ਹਾਂਜੀ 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 ਉਹ ਜਿੱਥੇ ਕੋਈ ਨਹੀਂ ਮੇਰਾ ਮੋੜੇ ਦਾ ਪੰਡਾ ਪਈਆਂ ਨਾਲ ਚੱਪ ਗੱਲ ਵਰਗਾ ਹੁਣ ਲੱਗਾ ਪਿਆ ਵਾ ਇੱਧਰ ਹੀ ਸੈਰ ਤੋਂ ਵੀ ਥਾਣਾ ਦਾ ਸੈਰ ਗਿਆ ਵੀ ਚੈੱਕ ਕਰ ਸਕਦੇ ਜੇ ਬਹੁਤ ਹੀ ਸ਼ਾਨਦਾਰ ਆ ਗਿਆ ਇਹ ਬਾਈ ਜੀ ਇਹਦਾ ਮੁੱਲ ਇਹ ਵੀ ਜੀ ਲਾਗੋ ਬਾਹਰ ਹੀ ਲਈਏ ਕਿ ਰੱਖਾਂਗੇ ਅੱਛਾ ਜੀ ਹਾਂਜੀ ਇਹ ਸਮਾਨੀ ਦੇ ਦੀਏ ਝੋਡੀ 1.50 ਹਾਂਜੀ ਕਰ ਦਈਏ ਜਿਆਜ ਕਰ ਦਈਏ ਮਾਨਤਾ ਦੇ ਚੋ ਵੀ ਇਹ ਵੀ ਜੀ ਇੱਕ ਪੰਜ ਦੇ ਦੇ ਦੀਆ ਨਾ ਹੀ 1.50 ਹਾਂਜੀ ਜੀ ਕਰ ਦਈਏ ਥੋੜਾ ਜਿਆ ਹੋਰ ਵੇਖ ਲੋ ਜਗੇ ਕਿ ਜੈ ਇਥੇ ਕੱਢ ਦੋ ਇਹ ਵੀ ਜੀ 95000 ਦੀ ਝੋਡੀ ਦੇ ਦਾਂਗੇ ਹਾਂ ਨਾ ਹੀ 200 ਰੁਪਏ ਛੋਟ ਵੀ ਕਰਾਂਗੇ ਠੀਕ ਹੈ ਲੋ ਜੀ 95000 ਦੀ ਤੇ ਫਿਰ ਕੋਲ ਜਿਹੜਾ ਨੋਰਮਲ ਰੇਟ ਆ 15 ਕਿਲੋ ਬਹੁਤ સારી ਝੋਡੀ ਆ ਇਹ ਹੈ ਇਹ ਵੀ ਦੂਜਾ ਸਰੂਆ ਸੂਰਜੀ ਕਰਮਾਲੀ ਦਾ ਸਿੰਗਲ ਹੈ ਜੀ ਮਾਗੀ ਵੀ ਦੀ ਗੱਪਣਾ ਆਪਣੀਆਂ ਟਿੱਪ ਕੇ ਖੜਨਾ ਸਹੀ ਹੈ ਆਪਣੇ ਕੋਲੋਂ ਆਪਣੀ ਮੰਨ ਲਓ ਜੋ ਵੀ ਖੜਨ ਦੋ ਟੰਗ ਦੇ ਠੀਕ ਹੈ ਠੀਕ ਹੈ ਠੀਕ ਹੈ ਜੀ ਲਓ ਵੀ ਇਹ ਲੇਖ ਰਾ ਆਪਾਂ ਤੇ ਬੰਦੇ ਦਾ ਨੰਬਰ ਵਾਲੀ ਗੇਰੀ ਨੇ ਗੀਨਾ ਸੀ ਤਾਂ ਬੜੀ ਗੇਰ ਕਵਾਲੀ ਦਾ ਸਟੈਂਡ ਵੀ ਬੰਤਰ ਜਿਹੜੀ ਬਹੁਤ ਚੰਗੀ ਆ ਗਈ ਆ ਨਿਗਾਹ ਲਗਾ ਜਾ ਸੈਂਗਰ ਰੇਂਗਰ ਸੈਂਗ ਲਗਾ ਲਿਆ ਵਾ ਤੇ ਵੀਡੀਓ ਨੂੰ ਬਾਈਜੀ ਵੱਲੋਂ ਵੱਲ ਸ਼ੇਅਰ ਕਰਦੇ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਦੇ ਕਰੋ ਤਾਂ ਵੀ ਗੱਲ ਅੱਗੇ ਵੀ ਭਾਣ ਖਤੀ ਤਰੀਕਾ ਦਾ ਆਦੇ ਬਾਅਦ ਆਸਾਨ ਹੋ ਜਾਂਦਾ ਵਾ